ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਜੋ ਵੱਖ-ਵੱਖ ਵਿਸ਼ਿਆਂ ਤੇ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਦਾ ਨਾਮ ਹੈ ਗੁਰੁ ਗਿਆਨ। ਅਤੇ ਸਾਡਾ ਅੱਜ ਦਾ ਵਿਸ਼ਾ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੱਡਾ ਕਿਉਂ ਕਹਿੰਦੇ ਸਨ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੱਡਾ ਕਿਉਂ ਕਹਿੰਦੇ ਸਨ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਫਤਿਹ ਜੀ।
ਸੁਣੀ ਅਰਦਾਸ ਸੁਆਮੀ ਮੇਰੀ, ਸਰਬ ਕਲਾ ਗੁਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜਦੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਜਾਣਕਾਰੀ ਦਿਓ ਅੱਜ ਦੇ ਵਿਸ਼ੇ ਸੰਬੰਧੀ, ਸ੍ਰੀ ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਦੇਵ ਜੀ ਨੂੰ ਵੱਡਾ ਕਿਉਂ ਕਹਿੰਦੇ ਸੀ?
ਹਾਂਜੀ। ਸਤਜੁਗ ਤੇ ਮਾਨਿਓ ਛਲਿਓ ਬਲ ਬਾਮਣ ਭਾਇਓ। ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ ਕਹਾਇ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ। ਉਗਰਸੈਨ ਕੋ ਰਾਜ ਅਬੇ ਭਗਤਨ ਜਨ ਦੀਓ। ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇ। ਸਿੱਧੂ ਸਾਹਿਬ ਬੜਾ ਸੋਹਣਾ ਸਵਾਲ ਕੀਤਾ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਨੂੰ ਮਹਾਰਾਜ ਕਿਉਂ ਵੱਡਾ ਕਿਹਾ ਗਿਆ।
ਹਾਂਜੀ।
ਆਪਾਂ ਮਹਾਰਾਜ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਸਤਯੁਗ ਦੇ ਵਿੱਚ ਕੋਈ ਅਵਤਾਰ ਨਹੀਂ ਹੋਇਆ।
ਹਾਂਜੀ।
ਜੋ ਦੁਨੀਆ ਸੰਤੋਖੀ ਆ ਉੱਥੇ ਅਵਤਾਰ ਦੀ ਕੋਈ ਲੋੜ ਨਹੀਂ।
ਤਾਂ ਆਸਾ ਦੀ ਵਾਰ ਕੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਾਨਕ ਮੇ ਸਰੀਰ ਕਾ ਇੱਕ ਰਥ ਇੱਕ ਰਥਵਾਓ, ਜੁਗ ਜੁਗ ਫਿਰ ਵਟਾਈਏ ਗਿਆਨੀ ਬੁੱਝੇ ਤਾਂ ਸਾਜੂ ਰਸ ਸੰਤੋਖ ਕਾ ਧਰਮ ਅੱਗੇ ਰਥਵਾਓ। ਇੱਕ ਰਥ ਆ, ਇੱਕ ਰਥਵਾਓ।
ਅੱਛਾ।
ਰਥ ਕੀ ਆ? ਯੁੱਗ ਆ। ਤੇ ਰਥਵਾਓ ਕਿਹੜਾ? ਚਲਾਉਣ ਵਾਲਾ, ਜਿਹੜਾ ਯੁੱਗ ਹਰ ਯੁੱਗ ਦੇ ਵਿੱਚ ਆਇਆ।
ਹਾਂਜੀ।
ਆਪਾਂ ਸਮਿਆਂ ਦੇ ਵਿੱਚੋਂ ਲਾ ਲੈਂਦੇ ਹਾਂ ਕਿ 1000 ਸਾਲ ਬਾਅਦ ਪ੍ਰਭੂ ਪਰਮਾਤਮਾ ਨੂੰ ਕੋਈ ਨਾ ਕੋਈ ਆਪਣਾ ਅਵਤਾਰ ਭੇਜਣਾ ਪੈਂਦਾ।
ਹਾਂਜੀ।
ਸਤਯੁਗ ਦੇ ਵਿੱਚ ਕੋਈ ਅਵਤਾਰ ਨਹੀਂ ਹੁੰਦਾ।
ਅੱਛਾ।
ਸਤਯੁਗ ਦੇ ਵਿੱਚ ਇਹ ਵੀ ਕਿਹਾ ਭੱਟਾਂ ਸਹੀ ਕਿਹਾ, ਸਤਯੁਗ ਤੇ ਮਾਣਿਓ ਸਲਿਓ ਬਲ ਬਾਮਣ ਭਾਇਓ। ਬਾਮਣ ਇੱਕ ਬੰਦਾ ਪਰਮਾਤਮਾ ਰੂਪ ਧਾਰ ਕੇ ਆਇਆ ਸੀ, ਤੇ ਰਾਜੇ ਬਲ ਨੂੰ ਛਲਿਆ ਸੀ। ਛਲਣ ਆਇਆ ਤੇ ਛਲਿਆ ਆਪ ਪ੍ਰਭੂ ਪਰਮਾਤਮਾ ਆਪ।
ਅੱਛਾ।
ਇਸ ਕਰਕੇ ਭੱਟਾਂ ਨੇ ਸਹੀ ਸਾਨੂੰ ਸਮਝਾਉਂਦੇ ਆ, ਸਤਯੁਗ ਤੇ ਮਾਣਿਓ ਸਲਿਓ ਬਲ ਬਾਮਣ ਭਾਇਓ, ਤ੍ਰੇਤੇ ਤੇ ਮਾਣ ਰਾਮ ਰਘੁਵੰਸ਼ ਕਾ ਆਇਆ। ਰਘੂਕੁਲ ਦੇ ਵਿੱਚੋਂ ਸ੍ਰੀ ਰਾਮਚੰਦਰ ਜੀ ਤ੍ਰੇਤੇ ਯੁੱਗ ਵਿੱਚ ਆਏ।
ਅੱਛਾ।
ਪਰ ਇਹਨਾਂ ਦਾ ਤ੍ਰੇਤੇ ਯੁੱਗ ਵਿੱਚ ਆਏ ਆ, ਅਵਤਾਰ ਆਏ ਆ, ਪਰ ਇਹਨਾਂ ਦਾ ਭਰਮਣ ਸਿਰਫ ਅਯੁੱਧਿਆ, ਪੰਚਵੜੀ ਤੇ ਸ਼੍ਰੀਲੰਕਾ ਤੇ ਅੰਮ੍ਰਿਤਸਰ ਦੀ ਧਰਤੀ।
ਹਾਂਜੀ। ਅੱਛਾ।
ਇਹ ਤੋਂ ਵੱਡਾ ਇਹਨਾਂ ਦਾ ਕੋਈ ਹੈ ਨਹੀਂ, ਭਰਮਣ ਨਹੀਂ ਸੀ ਆਏ। ਦੁਆਪਰ ਕ੍ਰਿਸ਼ਨ ਮਰਾ, ਦੁਆਪਰ ਵਿੱਚ ਕ੍ਰਿਸ਼ਨ ਅਵਤਾਰ ਆਏ। ਹਾਂਜੀ।
ਹਾਂਜੀ।
ਪਰ ਦੁਆਪਰ ਦੇ ਵਿੱਚ ਕ੍ਰਿਸ਼ਨ ਅਵਤਾਰ ਆਏ ਆ, ਮਤਲਬ ਕਿ ਇਹ ਕਹਿੰਦੇ ਆ ਕਿ ਇਹ ਜਿਹੜੇ ਸ੍ਰੀ ਰਾਮਚੰਦਰ ਜੀ 14 ਕਲੇ ਆਏ, ਕ੍ਰਿਸ਼ਨ ਆਏ 16।
ਹਾਂਜੀ।
ਮਹਾਰਾਜ ਬਾਣੀ ਚ ਜਾਂ ਗੁਰੂ ਅਰਜਨ ਦੇਵ ਜੀ, 16 ਕਲਾ ਸੰਪੂਰਨ ਫਲਿਆ, ਅਨੰਤ ਕਾਲ ਹੋਏ ਠਾਕੁਰ ਚੜ੍ਹਿਆ। ਕਿ ਗੁਰੂ ਨਾਨਕ ਦੇਵ ਜੀ ਕਿਉਂਕਿ ਇੰਨੀਆਂ ਕਲਾਂ ਲੈ ਕੇ ਆਏ, ਇਹ ਜਿੰਨੀਆਂ ਵਿੱਚ ਕੋਈ 14 ਆ, ਕੋਈ 16 ਆ, ਕੋਈ 11, ਕੋਈ 2.5 ਆ, ਕੋਈ 7 ਆ।
ਅੱਛਾ।
ਉਹ ਮੈਂ ਦੱਸਣ ਡਿਆ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਕਲਾਂ ਆ।
ਹਾਂਜੀ।
ਹੁਣ ਕ੍ਰਿਸ਼ਨ ਭਗਵਾਨ 16 ਕਲਾ ਆਏ ਤੇ ਰਾਮਚੰਦਰ ਜੀ 14 ਆਏ।
ਅੱਛਾ।
ਹਜ਼ਰਤ ਮੁਹੰਮਦ ਸਾਹਿਬ 11 ਆਏ।
ਅੱਛਾ।
ਹਾਂਜੀ, ਪਰ ਜੇ ਕ੍ਰਿਸ਼ਨ ਦਾ ਲਾਈਏ ਨਾ, ਉਹਨਾਂ ਦਾ ਬਿੰਦਰਾਵਨ, ਦਵਾਰਕਾ, ਗੋਲਕ ਤੇ ਕੁਰੂਕਸ਼ੇਤਰ ਦੇ ਵਿੱਚ ਜਨਮ ਜਿਹੜਾ ਹੈ, ਇਹ ਤੋਂ ਵੱਡਾ ਉਹਦਾ ਕਾ ਭਰਮ ਨਹੀਂ। ਹਜ਼ਰਤ ਮੁਹੰਮਦ ਸਾਹਿਬ ਦਾ ਲੈਂਦੇ ਆ, ਹਜ਼ਰਤ ਮੁਹੰਮਦ ਸਾਹਿਬ ਦਾ ਸਾਊਦੀ ਅਰਬ ਚ ਉਹਨਾਂ ਜਨਮ ਹੁੰਦਾ, ਮੱਕੇ ਮਦੀਨੇ ਉਹਨਾਂ ਲੜਾਈ ਹੁੰਦੀ, ਉਸ ਤੋਂ ਬਾਅਦ ਇਹਦਾ ਕੋਈ ਭਰਮ ਨਹੀਂ।
ਹਾਂਜੀ।
ਹਜ਼ਰਤ ਈਸਾ ਦਾ ਲਾ ਲੈਂਦੇ ਆ, ਹਜ਼ਰਤ ਜਾਰਡਨ ਵਿੱਚ ਉਹਨਾਂ ਜਨਮ ਹੁੰਦਾ ਵਾ ਤੇ ਉਹ ਮਿਸਰ ਦੇ ਵਿੱਚ ਉਹਨਾਂ ਨੂੰ ਸਲੀਬ ਤੇ ਚਾੜ੍ਹਿਆ ਜਾਂਦਾ।
ਹਾਂਜੀ।
ਉਸ ਤੋਂ ਵੱਡਾ ਉਹਨਾਂ ਦਾ ਭਰਮ ਨਹੀਂ। ਪਰ ਗੁਰੂ ਨਾਨਕ ਦਾ ਲੈਂਦੇ ਆ ਨਾ, ਕਿਹੜਾ ਦੇਸ਼ ਨਹੀਂ ਹੈਗਾ ਜਿੱਥੇ ਨਹੀਂ।
ਹਾਂਜੀ।
ਬਿਲਕੁਲ।
52 ਦੇਸਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਪੈਦਲ ਯਾਤਰਾ ਕਰਕੇ ਆਏ।
ਅੱਛਾ ਜੀ।
ਜੋ 52 ਦੇਸਾਂ ਵਿੱਚੋਂ ਪੈਦਲ ਯਾਤਰਾ ਕਰਕੇ 39,000 ਕਿਲੋਮੀਟਰ, ਮੀਲ, ਉਸ ਟਾਈਮ ਮੀਲ, ਮੀਲ ਦਾ ਜਿਹੜਾ ਉਹਨਾਂ ਪੈਂਡਾ ਤੈਅ ਕੀਤਾ, 39,000 ਮੀਲ।
ਹਾਂਜੀ।
ਜੇ ਆਪਾਂ ਮੀਲਾਂ ਲਾਈਏ, ਕਿਲੋਮੀਟਰ ਬਣੇ ਤਾਂ ਬਹੁਤ ਜ਼ਿਆਦਾ ਬਣਦਾ।
ਹਾਂਜੀ, ਬਹੁਤ।
ਹਾਂਜੀ।
ਬਿਲਕੁਲ, ਬਿਲਕੁਲ।
ਉਹਨਾਂ ਦਾ ਭਰਮ ਇੱਥੋਂ ਤੱਕ ਰਿਹਾ। ਪਰ ਕਹਿੰਦੇ ਜਦੋਂ ਸਤਯੁਗ ਵਿੱਚ, ਕਲਯੁਗ ਵਿੱਚ ਕਿਉਂ ਆਉਣਾ ਪਿਆ ਧੰਨ ਗੁਰੂ ਨਾਨਕ?
ਹਾਂਜੀ।
ਕਿ ਉੱਥੇ ਜਿਹੜਾ ਵਾ ਬਹੁਤ ਕਲਾਂ ਦਾ ਮਸ਼ਹੂਰ ਹੋਣਾ ਚਾਹੀਦਾ। ਜਿੱਦਾਂ ਆਪਾਂ ਜੰਮਦੇ ਬੱਚੇ ਨੂੰ ਸਿੱਖਿਆ ਨਹੀਂ ਦੇ ਸਕਦੇ। ਜਦ ਬੱਚਾ ਜਨਮ ਲੈਂਦਾ ਵਾ ਤੇ ਬੱਚੇ ਨੂੰ ਜੰਮਦੇ ਆਪਾਂ ਸਿੱਖਿਆ ਥੋੜ੍ਹਾ ਦੇਣੀ।
ਹਾਂਜੀ।
ਥੋੜ੍ਹਾ ਜਿਹਾ ਵੱਡਾ ਹੋਵੇ ਤੇ ਫਿਰ ਹੀ ਆਪਾਂ ਜਨਮ ਦਵਾਂਗੇ।
ਬਿਲਕੁਲ, ਬਿਲਕੁਲ।
ਤੇ ਸਤਯੁਗ 'ਚ ਬੱਚੇ ਨੇ ਜਨਮ ਲਿਆ। ਸਤਯੁਗ ਦੇ ਵਿੱਚ ਬੱਚੇ ਨੇ ਜਨਮ ਲਿਆ। ਹੁਣ ਬੱਚੇ ਨੂੰ ਚੱਲਣਾ ਫਿਰਨਾ ਉਹਨੂੰ ਸਿਖਾਉਣਾ ਸੀ। ਉਹ ਤ੍ਰੇਤੇ ਯੁੱਗ ਵਿੱਚ ਸ੍ਰੀ ਰਾਮਚੰਦਰ।
ਅੱਛਾ।
ਬੱਚੇ ਨੂੰ ਸਿੱਖਿਆ ਦੇਣੀ ਸੀ, ਚੱਲਣਾ ਫਿਰਨਾ ਸਿਖਾਉਣਾ ਸੀ ਤੇ ਸ੍ਰੀ ਰਾਮਚੰਦਰ ਜੀ। ਹੁਣ ਬੱਚਾ ਜਵਾਨ ਹੋ ਗਿਆ, ਭਰ ਜਵਾਨੀ ਵਿੱਚ ਆ ਗਿਆ, ਉਹਦੇ ਵਿੱਚ ਲੋਭ ਵੀ ਫਸ ਗਿਆ, ਕਾਮ ਵੀ, ਕ੍ਰੋਧ, ਸਭ ਕੁਝ ਫਸ ਗਿਆ। ਉਹ ਦੁਆਪਰ ਯੁੱਗ ਆ ਗਿਆ। ਦੁਆਪਰ ਯੁੱਗ ਸ੍ਰੀ ਕ੍ਰਿਸ਼ਨ ਨੂੰ ਆਉਣਾ ਪਿਆ, ਉਹਨੂੰ ਸਕੂਲ ਖੋਲ੍ਹਣੇ ਸੀ, ਉਦੋਂ ਸਕੂਲ ਖੋਲ੍ਹਣਗੇ, ਵਿੱਦਿਆ ਦੇਣੀ ਸੀ, ਉਹਨਾਂ ਪੜ੍ਹਾਉਣਾ ਸੀ, ਰਾਜਨੀਤਿਕ ਨਾਲ ਸੰਬੰਧ ਕਰਨਾ ਸੀ।
ਹਾਂਜੀ।
ਹੁਣ ਕਲਯੁੱਗ ਹੋਏਗਾ ਬੁੱਢਾ। ਤੇ ਬੁੱਢੇ ਜਦੋਂ ਬੁੱਢਾ ਕਹਿੰਦੇ ਬੜਾ ਸਿਆਣਾ ਹੁੰਦਾ, ਲਾਹਾ ਚੜ੍ਹਾਅ ਦਾ ਉਹਨੂੰ ਸਾਰੀ ਜ਼ਿੰਦਗੀ ਦਾ ਪਤਾ ਹੁੰਦਾ। ਐਵੇਂ ਕਹਿੰਦੇ ਆ ਵੀ ਸਿਆਣਿਆਂ ਨੂੰ ਪੁੱਛ ਲਓ, ਸਿਆਣਾ ਬੰਦਾ ਨੂੰ ਪੁੱਛੋ, ਸਿਆਣਾ ਤੁਹਾਨੂੰ ਕੋਈ ਸਹੀ ਰਸਤੇ ਦੱਸ ਦੇਗਾ।
ਹਾਂਜੀ।
ਕਈ ਉਸ ਪਹਿਲਾਂ ਹੁਣ ਅਸੀਂ ਬਜ਼ੁਰਗਾਂ ਨੂੰ ਲੱਭਦੇ ਹਾਂ ਕਿ ਬਜ਼ੁਰਗਾਂ ਤੋਂ ਸਾਨੂੰ ਸੇਧ ਮਿਲ ਜਾਵੇ।
ਬਿਲਕੁਲ ਜੀ।
ਕਿਉਂ ਬਜ਼ੁਰਗਾਂ ਤੋਂ ਸੇਧ ਮਿਲਦੀ ਹੈ। ਇਸ ਕਰਕੇ ਕਲਯੁੱਗ ਦੇ ਮਾਲਕ ਕਹਿੰਦੇ ਨੇ ਕਲਯੁੱਗ ਦਾ ਵਿੱਚ ਪ੍ਰਭਾਵ ਬਹੁਤ, ਬਹੁਤ ਕੂੜ ਸੀ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡ, ਕੂੜ ਮਾੜੀ, ਕੂੜ ਵੇਸਨਹਾਰ, ਕੂੜ ਸੋਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ ਕੱਪੜ, ਕੂੜ ਰੂਪਾਰ। ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ।
ਬਿਲਕੁਲ ਜੀ, ਬਿਲਕੁਲ।
ਤੇ ਸਾਰਾ ਸੰਸਾਰ ਚੱਲਣ ਵਾਲਾ, ਪਰ ਕੂੜ ਦਾ ਰਾਜ ਹੈਗਾ, ਝੂਠ ਦਾ ਰਾਜ ਹੈਗਾ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਵਿੱਚ ਆਉਣਾ ਪਿਆ। ਤੇ ਵੱਡਾ ਕਿਉਂ ਕਿਹਾ ਗਿਆ ਕਿ ਜਿੰਨੇ ਪੀਰ ਪੈਗੰਬਰ ਅਵਤਾਰ ਦੁਨੀਆ ਤੇ ਆਏ ਆ, ਪਰ ਉਹਨਾਂ ਦਾ ਭਰਮਣ ਥੋੜ੍ਹਾ ਥੋੜ੍ਹਾ ਭਰਮ ਸੀ। ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਵਿੱਚ ਆਇਆ, ਜਿਨ੍ਹਾਂ ਦੁਨੀਆ ਦਾ ਸਾਰਾ ਚੱਕਰ ਲਾਇਆ। ਭਾਈ ਗੁਰਦਾਸ ਜੀ ਕਹਿੰਦੇ ਆ, ਨੌ ਖੰਡ ਪ੍ਰਿਥਵੀ ਸੱਚਾ ਕੂੜਾ, ਕਲ ਵਿੱਚ ਗੁਰਮੁਖ ਪ੍ਰਗਟ। ਨੌ ਖੰਡਾਂ, ਨੌ ਖੰਡਾਂ ਦੇ ਸਾਰੀ ਜਿੱਥੋਂ ਤੱਕ ਸੰਸਾਰ ਦਿਖਿਆ, ਉੱਥੋਂ ਤੱਕ ਗੁਰੂ ਨਾਨਕ ਨੇ ਚੱਕਰ ਲਾ।
ਬਿਲਕੁਲ ਜੀ, ਬਿਲਕੁਲ।
ਨੌ ਖੰਡਾਂ ਦੇ ਚੱਕਰ ਲਾਦਾ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਵੱਡਾ ਕਿਹਾ ਗਿਆ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।